ਆਕਾਸ਼ ਵਾਸੀ ਫੇਸ ਇੱਕ ਮਾਡਲ ਟਾਊਨ ਬਠਿੰਡਾ, ਜੋ ਕੱਲ ਦਫ਼ਤਰ ਐਸਐਸਪੀ ਬਠਿੰਡਾ ਆਇਆ ਸੀਗਾ, ਜਿਹਦੇ ਵੱਲੋਂ ਇਹ ਦੋਸ਼ ਲਾਇਆ ਗਿਆ ਸੀਗਾ ਵੀ ਬਠਿੰਡਾ ਪੁਲਿਸ ਮੇਰਾ ਕੰਮ ਨਹੀਂ ਕਰ ਰਹੀ। ਜੋ ਇਸ ਵੱਲੋਂ ਇਹ ਵੀਡੀਓ ਸੋਸ਼ਲ ਮੀਡੀਆ ਤੇ ਵੀ ਅਪਲੋਡ ਕੀਤੀ ਗਈ ਹੈ। ਐਕਚੁਅਲੀ ਗੱਲ ਇਸ ਤਰ੍ਹਾਂ ਹੈ, ਸਨਿਪ ਐਂਡ ਸਕੂਨਰਸ ਨਾਮ ਦਾ ਇਹਨੇ ਕੰਮ ਚਲਾਇਆ ਸੀ ਡੀਏਵੀ ਕਾਲਜ ਦੇ ਸਾਹਮਣੇ। ਜੋ ਇਹ ਦੁਕਾਨ ਜਿਹੜੀ ਹੈਗੀ ਸੀ, ਇਹਨੇ ਰਜੀਵ ਗਰਗ, ਜੋ ਇਹਦੇ ਦੁਕਾਨ ਦਾ ਓਨਰ ਸੀ, ਉਸ ਪਾਸੋਂ ਕਿਰਾਏ ਤੇ ਲਈ ਸੀ। ਕਿਸੇ ਦੇ ਕਿਰਾਏ ਦੇ ਪੈਸਿਆਂ ਨੂੰ ਲੈ ਕੇ ਇਹਨਾਂ ਦਾ ਆਪਸ ਤਕਰਾਰ ਹੋ ਗਿਆ ਸੀ। ਜੋ ਤਕਰਾਰ ਹੋਣ ਤੋਂ ਬਾਅਦ ਇਹਨਾਂ ਦੇ ਖਿਲਾਫ, ਇਸ ਦੇ ਖਿਲਾਫ ਹੀ ਚਾਰ ਸੌ ਇਕਵੰਜਾ ਤਿੰਨ ਸੌ ਤੇਈ ਬਟਾ ਚੌਂਤੀ ਆਈਪੀਸੀ ਥਾਣਾ ਸਿਵਲ ਲਾਈਨ ਸਾਲ ਦੋ ਹਜ਼ਾਰ ਸਤਾਰਾਂ ਚ ਰਜਿਸਟਰਡ ਕੇਸ ਰਜਿਸਟਰਡ ਹੋਇਆ ਸੀ। ਉਸ ਤੋਂ ਬਾਅਦ ਜਿਹੜਾ ਇਹ ਰਜੀਵ ਗਰਗ ਹੈ, ਇਹਦੇ ਵੱਲੋਂ ਵੀ ਇੱਕ ਸਿਵਲ ਕੇਸ ਵੀ ਇਹਦੇ ਅਗੇਂਸਟ ਲਾਇਆ, ਜੋ ਕੋਰਟ ਦੇ ਵਿਚਾਰ ਅਧੀਨ ਹੈ। ਜੋ ਇਸ ਵੱਲੋਂ ਕਾਫੀ ਦਰਖਾਸਤਾਂ ਦਿੱਤੀਆਂ ਗਈਆਂ ਵੀ ਇਹਦੇ ਰਜੀਵ ਗਰਗ ਦੇ ਖਿਲਾਫ ਕੇਸ ਰਜਿਸਟਰਡ ਕਰਾਉਣ ਨੂੰ, ਬਟ ਇਹ ਸਿਵਲ ਮੈਟਰ ਹੋਣ ਕਰਕੇ ਹਰ ਵਾਰ ਜਿਹੜੀ ਦਰਖਾਸਤ ਹੈ ਉਹ ਫਾਈਲ ਹੋ ਜਾਂਦੀ ਸੀ। ਇਹਦੀਆਂ ਦਿੱਤੀਆਂ ਗਈਆਂ ਦਰਖਾਸਤਾਂ ਦੀ ਜਿਹੜੀ ਪਹਿਲਾਂ ਵੀ ਇਨਵੈਸਟੀਗੇਸ਼ਨ ਇਨਕੁਆਰੀ ਐਸਐਸਪੀ ਮਾਨਸਾ ਦਫ਼ਤਰ ਵੱਲੋਂ ਵੀ, ਬਠਿੰਡਾ ਵੱਲੋਂ ਵੀ ਹੋ ਚੁੱਕੀ ਹੈ। ਜੋ ਹੁਣ ਵੀ ਮੈਂ ਇਹ ਦੱਸਣਾ ਚਾਹੁੰਦਾ ਵੀ ਇਹ ਸਿਵਲ ਮੈਟਰ ਹੈ, ਨਾ ਕਿ ਕ੍ਰਿਮੀਨਲ ਮੈਟਰ। ਇਹ ਦੁਕਾਨ ਦੇ ਕਿਰਾਏ ਦਾ ਪੈਸਿਆਂ ਦਾ ਝਗੜਾ ਆਪਸ 'ਚ।